ਇੱਥੇ ਨੌਜਵਾਨਾਂ ਨੂੰ ਬਾਹਰ ਜਾਣ ਦਾ ਪਿਆ, ilets ਕਰੋ, ਬਾਹਰ ਜਾਓ, ਉੱਥੇ ਦਿਹਾੜੀਆਂ ਕਰੋ, ਇਹ ਕਰੋ, ਉਹ ਕਰੋ, ਮਜਬੂਰੀਆਂ, ਕਿਉਂਕਿ ਸਰਕਾਰਾਂ ਵੱਲੋਂ ਕੋਈ ਨੌਕਰੀ ਨਹੀਂ। ਪਰ ਗੇਮ ਦੇ ਵਿੱਚ ਇੰਨੀ ਫੈਸਿਲਿਟੀ ਹੈ, ਗੇਮ ਵਿੱਚ ਮੈਂ ਲੱਖਾਂ ਰੁਪਏ ਕਮਾ ਸਕਦਾ।
ਗੋਲਡ ਜਿੱਤੇ ਅੱਜ?
ਹਾਂਜੀ, ਤੇ ਮੈਂ ਹੁਣੇ ਮਾਸ ਰੈਸਲਿੰਗ ਕੀਤੀ। ਮੇਰੇ ਨਾਲ 50 kg ਦਾ, ਮਤਲਬ 50 kg ਦੀ ਕੁੜੀ ਆਈ ਸੀਗੀ ਤੇ ਮੇਰਾ 31 weight ਹੈ ਤੇ ਉਹਨੂੰ ਮੈਂ ਹਰਾਤਾ ਦੋ ਮੈਚ 'ਚ।
ਤੂੰ ਹਰਾਤਾ ਮੈਚ?
ਮੈਂ ਵਰਲਡ ਚੈਂਪੀਅਨਸ਼ਿਪ ਵਾਸਤੇ ਪੋਲੈਂਡ ਜਾ ਰਿਹਾ, ਮੈਂ ਤੇ ਮੇਰਾ ਬੇਟਾ ਤੇ ਹੋਰ ਪੰਜ Gursikh ਹੋਰ ਵੀ ਜਾ ਰਹੇ ਆ। ਹੁਣ ਦੇਖੋ, ਬਿਗ ਬੌਸ ਦੇ ਜਿਹੜਾ ਜਿੱਤਦਾ ਹੈ, ਉਹਨੂੰ ਤਾਂ ਸਾਡੇ ਮੁੱਖ ਮੰਤਰੀ ਜੀ ਵੀ ਸਨਮਾਨਿਤ ਕਰਦੇ ਆ, ਮਿਲਦੇ ਆ, ਤੇ ਜਿਹੜੇ ਸਾਡੇ ਪਲੇਅਰਸ ਇੰਨਾ ਮਿਹਨਤ ਕਰ ਰਹੇ ਆ, ਸਾਡੇ ਵਾਸਤੇ ਕੁਝ ਵੀ ਨਹੀਂ ਹੈ।
ਖਿੱਚ ਦਾ ਕੰਮ। ਕੀ ਨਾਂ ਹੈ?
ਅਨਮੋਲ।
ਕੀ ਬਾਤ ਹੈ! ਕਿਹੜੀ ਕਲਾਸ 'ਚ ਪੜ੍ਹਦਾ?
7th।
ਮੈਂ ਇੰਟਰਨੈਸ਼ਨਲ ਪਲੇਅਰ ਆ ਵਾਹਿਗੁਰੂ ਦੀ ਕਿਰਪਾ ਨਾਲ। ਮੈਨੂੰ 12 ਤੋਂ 14, 15, 16 ਸਾਲ ਹੋ ਗਏ, ਮੈਂ ਆਪਣੇ ਹਰਿਆਣਾ ਦਾ ਨਾਂ ਪੂਰੇ ਵਰਲਡ 'ਚ ਚਮਕਾਇਆ। ਮੈਨੂੰ ਫਿਰ ਵੀ ਲਾਈਨ 'ਚ ਜਾ ਕੇ ਫਾਈਲਾਂ ਲੈ ਕੇ ਜਾਣਾ ਪਵੇ ਸਰਕਾਰਾਂ ਦੇ ਕੋਲ। ਪਿਛਲੇ ਵੀ ਕਈ ਸਰਕਾਰਾਂ ਆਈਆਂ, ਕਾਂਗਰਸ ਆਈ ਹੈ, ਹੁਣ ਬੀਜੇਪੀ ਸਰਕਾਰ ਹੈ, ਸਾਰੀ ਸਰਕਾਰਾਂ ਨੇ, ਸਾਰਿਆਂ ਕੋਲ ਮੈਂ ਗਿਆ, ਜਾ ਕੇ ਆਇਆ, ਪਰ ਮੈਨੂੰ ਆਪਣੇ ਵਾਸਤੇ ਕੁਝ ਨਹੀਂ ਚਾਹੀਦਾ। ਮੈਂ ਚਾਹੁੰਦਾ ਕਿ ਯਾਰ, ਬੱਚਿਆਂ ਵਾਸਤੇ ਤਾਂ ਕਰੋ ਕੁਝ।
ਲਓ ਜੀ, ਪੂਰਾ ਜ਼ੋਰ ਲੱਗਿਆ ਪਿਆ ਮੁੰਡਿਆਂ ਦਾ।
ਜਿਹੜੇ ਦੇਸ਼ ਦਾ ਝੰਡਾ ਆਪਾਂ ਉਜ਼ਬੇਕਿਸਤਾਨ ਲਹਿਰਾ ਕੇ ਆਏ ਆ, ਉਸ ਦੇਸ਼ ਦੇ ਝੰਡੇ ਨੂੰ ਆਪਾਂ ਲਹਿਰਾਇਆ, ਅਸੀਂ ਜਿੱਤਿਆ, ਇੰਡੀਆ ਦਾ ਮਾਣ ਵਧਾਇਆ, ਸਾਨੂੰ ਸਨਮਾਨਿਤ ਤੱਕ ਨਹੀਂ ਸਰਕਾਰਾਂ ਵੱਲੋਂ ਕੀਤਾ ਗਿਆ।
ਪੂਰੀ ਚੜ੍ਹਦੀ ਕਲਾ ਦੇ ਵਿੱਚ, ਹਾਰ ਮੰਨਣ ਨੂੰ ਕੋਈ ਤਿਆਰ ਨਹੀਂ। ਇੱਧਰ ਸਿੰਘ ਸਾਹਿਬ ਵੀ ਆਪਣਾ ਡੋਲਾ ਸੈੱਟ ਕਰਨ ਲੱਗੇ ਹੋਏ ਆ।
ਕ੍ਰਿਕਟ ਕੋਈ ਓਲੰਪਿਕ ਗੇਮ ਹੈ? ਨਹੀਂ। ਕ੍ਰਿਕਟ ਕੋਈ ਸਰਕਾਰੀ ਗੇਮ ਹੈ? ਨਹੀਂ। पर क्रिकेट में बहुत कुछ होता है। ऐसे ही ਕਿਤਨੀ ਗੇਮਾਂ ਪ੍ਰਾਈਵੇਟ ਹੈ। ਪੰਜਾ ਆਰਮ ਰੈਸਲਿੰਗ ਜਿਹੜੀ ਅਸੀਂ ਕਰਾ ਰਹੇ, ਇਹ ਕਿਹੜਾ ਸਰਕਾਰੀ ਹੈ? ਪ੍ਰਾਈਵੇਟ ਹੈ, ਪਰ ਇਹ ਵਰਲਡ ਲੈਵਲ ਤੇ ਹੈ। ਆਪਣੇ ਦੇਸ਼ ਦੇ ਵਿੱਚ ਅੱਜ ਕੱਲ੍ਹ ਪ੍ਰੋਬਲਮ ਚੱਲ ਰਹੀ ਹੈ ਨਸ਼ੇ ਦੀ, ਯੂਥ ਕੋਲ ਕੋਈ ਕੰਮ ਨਹੀਂ ਹੈਗਾ। ਜੇ ਆਪਾਂ ਇੰਡੀਆ ਦੇ ਸਾਰੇ ਨੌਜਵਾਨਾਂ ਨੂੰ ਪਲੇਅਰ ਬਣਾ ਦਈਏ ਤੇ ਵਰਲਡ 'ਚ ਸਾਡਾ ਝੰਡਾ ਪੂਰੇ ਵਰਲਡ 'ਚ ਗੱਡ ਸਕਦਾ ਹੈ। ਆਪਣੇ ਸ਼ਹਿਰ 'ਚ ਤੁਸੀਂ ਕੋਈ ਵੀ ਕੰਪੀਟੀਸ਼ਨ ਕਰਾਉਣਾ ਚਾਹੁੰਦੇ ਹੋ ਕਿਸੇ ਤਰ੍ਹਾਂ ਦਾ ਵੀ, ਤੇ ਮੈਂ ਹਾਜ਼ਰ ਆਪਣੀ ਟੀਮ ਦੇ ਨਾਲ, ਆਪਾਂ ਕਰਾਉਂਗੇ ਜ਼ੀਰੋ ਪੈਸੇ ਨਾਲ।
ਇਸ ਵਕਤ ਅਸੀਂ ਹਰਿਆਣਾ ਦੇ ਇਸਮਾਇਲਾਬਾਦ ਦੇ ਵਿੱਚ ਮੌਜੂਦ ਹਾਂ ਔਰ ਅੰਦਰ ਤੁਸੀਂ ਵੇਖ ਰਹੇ ਹੋ ਕੰਪੀਟੀਸ਼ਨ ਚੱਲ ਰਿਹਾ ਹੈ, ਆਰਮ ਕੰਪੀਟੀਸ਼ਨ ਚੱਲ ਰਿਹਾ ਹੈ, ਮਾਸ ਰੈਸਲਿੰਗ ਕੰਪੀਟੀਸ਼ਨ ਚੱਲ ਰਿਹਾ ਹੈ, ਵੱਖ-ਵੱਖ ਕੰਪੀਟੀਸ਼ਨਸ ਚੱਲ ਰਹੇ ਨੇ, ਜਿਹਦੇ ਵਿੱਚ ਜਿਹੜੇ ਬੱਚੇ ਸਿਲੈਕਟ ਹੋਣਗੇ ਉਹਨਾਂ ਨੂੰ ਬਾਹਰ ਜਾਣ ਦਾ ਵੀ ਮੌਕਾ ਦਿੰਦੇ ਆ। ਮੇਰੇ ਨਾਲ ਇੱਥੇ ਸਰਦਾਰ ਅਮਨਦੀਪ ਸਿੰਘ ਮੌਜੂਦ ਨੇ, ਜਿਨ੍ਹਾਂ ਨੂੰ SteelMan of India ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਗਰਮੋ ਗਰਮੀ ਹੋਏ ਪਏ ਸੀ ਭਾਜੀ ਵੀ, ਗਰਮੋ ਗਰਮੀ ਮਸਾਂ ਮਸਾਂ ਫੜ ਕੇ ਲਿਆਏ ਆ। ਭਾਜੀ, ਗੱਲ ਕਰਨੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ, ਫਤਿਹ।
ਸਿੰਘ ਸਾਹਿਬ, ਥੋੜ੍ਹਾ ਜਿਹਾ ਸਾਨੂੰ ਦੱਸੋ, ਮੈਨੂੰ ਪਤਾ ਜੇ ਮਸਰੂਫੀਅਤ ਬਹੁਤ ਹੈ। ਸਭ ਤੋਂ ਵਧੀਆ ਸਾਨੂੰ ਇਹ ਚੀਜ਼ ਲੱਗੀ, ਤੁਸੀਂ ਜੈਕਾਰੇ ਦਾ ਵੀ ਮੁਕਾਬਲਾ ਕਰਵਾਇਆ ਅੱਜ, ਸਭ ਤੋਂ ਲੰਮਾ ਜੈਕਾਰਾ ਜਿਹੜਾ ਛੱਡੇਗਾ। ਜਿੱਦਾਂ ਤੁਸੀਂ ਵੀ ਜਾਂਦੇ ਰਹੇ ਹੋ ਬਾਹਰ, MMA fighter ਹੋ ਤੁਸੀਂ, USA ਦੇ ਵਿੱਚ ਵੀ ਗਏ ਹੋ, ਬੱਚੇ ਵੀ ਲੈ ਕੇ ਗਏ, ਮੈਂ ਪਿਛਲੀ ਦੇਖ ਰਿਹਾ ਸੀਗਾ ਤੁਸੀਂ ਲੈ ਕੇ ਬਹੁਤ ਸਾਰੇ, ਹਾਂਜੀ, ਉਜ਼ਬੇਕਿਸਤਾਨ ਦੇ ਵਿੱਚ। ਤੇ ਅੱਜ ਜਿਹੜੇ ਬੱਚੇ ਮੈਂ ਦੇਖੇ ਆ ਬਾਕਮਾਲ, ਤੁਹਾਡੀ ਬੇਟੀ ਵੀ ਜਿਹਦੇ ਵਿੱਚ ਸੀਗੀ ਇੱਕ ਨਾ, ਤੇ ਗੋਲਡ ਜਿੱਤੀ ਹੈ। ਤੇ ਇਹ ਜਿਹੜਾ ਤੁਸੀਂ ਇਹ ਕਰਵਾ ਰਹੇ ਹੋ without any government help, without any government aid, ਇਹ ਤਾਂ ਕਿੱਦਾਂ ਸਟਾਰਟ ਹੋ ਰਿਹਾ ਔਰ ਇਹਦੇ ਫਿਰ ਅੱਗੇ ਕੀ ਕੀ ਕਿੱਦਾਂ ਤੁਸੀਂ ਵੇਖ ਰਹੇ ਹੋ, ਕਿੱਦਾਂ ਸਕੋਪ ਹੈਗਾ?
ਹਾਂਜੀ, ਇਹਦੇ ਵਿੱਚ ਜਿੱਦਾਂ ਸਾਡੇ ਕੋਲ ਐਂਟਰੀ ਫੀਸ ਆਈਆਂ, ਸਾਡੇ ਕੋਲ 70 ਤੋਂ 80 ਹਜ਼ਾਰ ਐਂਟਰੀ ਫੀਸ ਆਈ ਹੈ ਤੇ ਸਾਡਾ ਖਰਚਾ ਜਿੱਦਾਂ 1.5 ਲੱਖ ਤੋਂ 1,70,000 ਤੋਂ ਉੱਪਰ ਲੱਗ ਚੁੱਕਿਆ ਹੈ।
ਅੱਛਾ ਜੀ।
ਤੋ ਆਪਾਂ ਫਿਰ ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂ ਕਰ ਦਈਦਾ ਜੀ। ਬਾਕੀ ਆਪਣੇ ਵੱਲੋਂ ਆਪਾਂ ਹੋਰ ਜਗ੍ਹਾ ਪੈਸਾ ਦੇਣ ਦੇ ਲਈ ਜਿਹੜਾ ਆਪਣਾ 10% ਕੱਢੀਦਾ, ਉਹ ਆਪਾਂ ਬੱਚਿਆਂ ਵਾਸਤੇ ਕੱਢੀਦਾ, ਜਿੰਨਾ ਵੀ ਹੋ ਸਕਦਾ।
ਠੀਕ ਹੈ।
ਕੋਸ਼ਿਸ਼ ਕਰੀਦੀ ਕਿ ਬੱਚਿਆਂ ਦਾ ਭਵਿੱਖ ਬਣਾਈਏ। ਬੱਚਿਆਂ ਨੂੰ ਗੇਮਾਂ ਦੀ ਲੋੜ ਹੈ, ਉਹਨਾਂ ਨੂੰ ਫਿੱਟ ਹੋਣ ਦੀ ਲੋੜ ਹੈ ਤੇ ਉਹਦੇ ਲਈ ਆਪਾਂ ਇੱਧਰ ਹੋਰ ਵੀ ਵੀਰ ਜਿਹੜੇ ਮੇਰੇ ਨਾਲ ਨੇ, ਜਿਵੇਂ ਰਜਤ ਸ਼ਰਮਾ ਇਸਮਾਇਲਾਬਾਦ ਤੋਂ, ਉਹ 11,000 ਰੁਪਏ ਦੇ ਗਏ। ਇੱਦਾਂ ਹੋਰ ਵੀ ਵੀਰਾਂ ਨੇ ਜਿੰਨੀ ਜਿੰਨੀ ਥੋੜ੍ਹੀ ਥੋੜ੍ਹੀ ਹੈਲਪ ਕੀਤੀ।
ਜਿੰਨੀ ਹੈਲਪ ਕੀਤੀ, ਠੀਕ
ਤੇ ਬਾਕੀ ਆਪਾਂ ਪ੍ਰੋਗਰਾਮ ਕਰੀਦਾ, ਹਰ ਸਾਲ 6 ਤੋਂ 7 ਪ੍ਰੋਗਰਾਮ ਕਰਦਾ। ਮੇਰਾ ਮਕਸਦ ਸਿਰਫ ਇਹ ਹੈ ਕਿ ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਉਹਨਾਂ ਨੂੰ ਸਟਰੋਂਗ ਬਣਾਉਣਾ, ਤਾਂ ਕਿ ਜੇ ਉਹ ਸਟਰੋਂਗ ਰਹਿਣਗੇ ਤੇ ਆਪਣਾ ਦੇਸ਼ ਸਟਰੋਂਗ ਰਹੇਗਾ।
ਠੀਕ ਹੈ। ਮੈਂ ਦੇਖ ਰਿਹਾ ਸੀਗਾ ਜਦੋਂ ਇਹ ਗੇਮ ਕੰਪੀਟੀਸ਼ਨ ਸਟਾਰਟ ਹੋਇਆ ਤੇ ਜਿਹੜਾ ਵਰਲਡ ਰਿਕਾਰਡ ਸੀਗਾ ਬੱਚੇ ਦਾ, ਉਹ ਤੋਂ ਵੀ ਉਹਨੂੰ ਵੀ ਪਾਰ ਕਰ ਰਹੇ ਸੀ, ਨਵੇਂ ਰਿਕਾਰਡ ਬਣਾ ਰਹੇ ਸੀ, ਹਨਾ?
ਹਾਂਜੀ ਹਾਂਜੀ
ਤੇ ਤੁਸੀਂ ਇਹ ਵੀ ਕਹਿ ਰਹੇ ਸੀਗੇ ਕਿ ਜਿਨ੍ਹਾਂ ਗੇਮਸ ਬਾਰੇ ਮੈਂ ਵੀ ਕੁਝ ਗੇਮਸ ਇਦਾਂ ਦੀਆਂ ਪਹਿਲੀ ਵਾਰ ਵੇਖੀਆਂ ਵੀ ਉਹਨਾਂ ਦੇ ਲਈ ਤੁਸੀਂ ਅੱਗੇ ਪ੍ਰਪੇਅਰ ਕਰ ਰਹੇ ਹੋ ਤੇ ਵੱਡੇ ਵੱਡੇ 10-10 ਲੱਖ ਦੇ ਇਨਾਮ ਮਿਲਦੇ ਆ ਬੱਚਿਆਂ ਨੂੰ ਤੇ ਜਿਹਦੇ ਵਿੱਚ ਬਹੁਤ ਵੱਡਾ ਸਕੋਪ ਹੈ।
ਹਾਂਜੀ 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 ਹਾਂਜੀ, ਇਹ ਮਾਸ ਰੈਸਲਿੰਗ ਗੇਮ ਹੈ ਜਿਹੜੀ ਇਹ ਚਿਲਡਰਨ ਆਫ ਏਸ਼ੀਆ 'ਚ ਵੀ ਆਉਂਦੀ ਹੈ, ਜਿਹੜੀ ਆਪਾਂ ਕਰਾਈ ਹੈ। ਆਹ ਗੇਮ ਪੂਰੇ ਵਰਲਡ ਚੈਂਪੀਅਨਸ਼ਿਪ ਇਹਦੀ USA ਹੋਈ ਸੀ ਲਾਸਟ ਈਅਰ ਤੇ ਮੈਂ ਖੁਦ ਇੰਡੀਆ ਤੋਂ ਇਹਦਾ ਪਲੇਅਰ ਆ, 85 kg ਖੇਡਦਾ।
ਅੱਛਾ ਜੀ।
ਤੇ ਬਾਕੀ ਜਿਹੜੀ ਜੰਪਿੰਗ ਜੈਕ ਗੇਮ ਹੈ, ਉਹ ਵੀ ਵਰਲਡ ਲੈਵਲ ਦੀ ਗੇਮ ਹੈ।
ਅੱਛਾ ਜੀ।
ਪਲੈਂਕ ਹੈ, ਉਹਦਾ ਵਰਲਡ ਰਿਕਾਰਡ 8 ਘੰਟੇ ਦਾ ਹੈ ਤੇ ਉਹ ਵੀ ਗੇਮ ਬੱਚਿਆਂ ਨੂੰ, ਕਿਉਂਕਿ ਸਟਰੋਂਗ ਬੱਚਾ ਹੀ ਖੇਲ ਸਕਦਾ। ਤੇ ਆਰਮ ਰੈਸਲਿੰਗ ਜਿਹੜੀ ਸਭ ਤੋਂ ਵੱਡੀ ਗੇਮ ਹੈ, ਜਿਹਦੇ ਵਿੱਚ ਅਰਸ਼ਵੀਰ, ਕਾਰਜਵੀਰ, ਇੱਕ ਹੋਰ ਟੋਨੀ ਭਾਜੀ ਹੋ ਗਿਆ, ਰਵਿੰਦਰ ਖੰਡੋਲਾ ਹੋ ਗਿਆ, ਸਾਰੇ ਵੀਰ ਜੀ, ਕੱਕਰ, ਰਵੀਤ ਕੱਕਰ ਜੀ ਹੋ ਗਏ, ਇਹ ਸਾਰੇ ਵੀਰਾਂ ਨੇ ਮਿਲ ਕੇ ਆਪਾਂ ਇਹ ਚੈਂਪੀਅਨਸ਼ਿਪ ਕਰਾਈ ਹੈ। ਅਰਸ਼ ਭਾਜੀ ਜਿਹੜੇ ਹਰਿਆਣਾ ਦੇ ਹੈੱਡ ਨੇ, ਉਹਨਾਂ ਨੇ ਆਪਣਾ ਸਾਥ ਦਿੱਤਾ ਤੇ ਅੱਜ ਇਹ ਚੈਂਪੀਅਨਸ਼ਿਪ ਤੁਹਾਡੇ ਸਾਹਮਣੇ ਵੱਡੇ ਲੈਵਲ ਦੀ ਬਣ ਗਈ ਪੂਰੀ। ਇਹ ਇੰਡੀਆ ਦੇ ਮੇਨ ਮੇਨ ਫਾਈਟਰ ਸਾਰੇ ਆਏ ਆ ਹਰਿਆਣਾ, ਪੰਜਾਬ ਤੋਂ, ਦਿੱਲੀ, ਗੁੜਗਾਂਵ ਤੋਂ। ਤਾਂ ਆਪਣਾ ਮਕਸਦ ਸਿਰਫ ਇਹੀ ਹੈ, ਆਪਾਂ ਨੂੰ ਖੁਸ਼ੀ ਹੁੰਦੀ ਕਿਉਂਕਿ ਮੈਂ ਖੁਦ ਆਪ ਪਲੇਅਰ ਹਾਂ। ਮੈਂ ਬਚਪਨ ਤੋਂ ਹਰ ਹੀ ਗੇਮਾਂ ਕੀਤੀਆਂ, power lifting, mass wrestling, MMA fighter. ਤੋਂ ਮੈਂ ਚਾਹੁੰਦਾ ਕਿ ਯਾਰ ਇੱਥੇ ਜੋ ਮੈਂ ਫੈਸਿਲਿਟੀ, ਮੈਂ ਟ੍ਰੇਨਿੰਗ USA ਤੋਂ ਲਿੱਤੀ, ਮੈਨੂੰ ਹਰਵਿੰਦਰ ਸਿੰਘ ਭਾਜੀ ਅਮਰੀਕਾ ਤੋਂ, ਉਹਨਾਂ ਨੇ ਸਪਾਂਸਰ ਕੀਤਾ। ਹੁਣ ਮੈਨੂੰ ਮੱਖਣ ਸ਼ਾਹ ਜਿਹੜਾ ਗੁਰਦੁਆਰਾ ਹੈ ਜੀ, ਮੱਖਣ ਸ਼ਾਹ ਲੁਬਾਣਾ ਗੁਰਦੁਆਰਾ, ਸਿੱਖ ਸੈਂਟਰ ਨਿਊਯਾਰਕ USA ਤੋਂ, ਉਹਨਾਂ ਨੇ ਰਘੁਵੀਰ ਵੀਰ ਜੀ ਹੋ ਗਏ, ਗਰੀਬ ਸਿੰਘ ਵੀਰ ਜੀ ਹੋ ਗਏ, ਉਹਨਾਂ ਦੀ ਟੀਮ ਮੈਨੂੰ ਸਪੋਰਟ ਦੇ ਰਹੀ ਹੈ। ਉਹਨਾਂ ਦੀ ਸਪੋਰਟ ਨਾਲ ਹੀ ਇਹ ਕੰਪੀਟੀਸ਼ਨ ਆਪਾਂ ਕੀਤਾ। ਤੇ ਅੱਗੇ ਵੀ ਉਹਨਾਂ ਨੇ ਮੈਨੂੰ, ਜਿੱਦਾਂ ਮੈਂ ਉਜ਼ਬੇਕਿਸਤਾਨ ਗਿਆ ਸੀ, ਮੇਰੀ 2 ਲੱਖ ਰੁਪਏ ਦੀ ਉਹਨਾਂ ਨੇ ਮੇਰੇ ਤੇ ਮੇਰੇ ਬੇਟੇ ਨੂੰ ਟਿਕਟ ਸਪਾਂਸਰ ਐਂਡ ਸਾਰਾ ਖਰਚਾ ਉਹਨਾਂ ਨੇ ਕੀਤਾ ਸੀ। ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਅੱਗੇ ਹੁਣ ਮੈਂ ਵਰਲਡ ਚੈਂਪੀਅਨਸ਼ਿਪ ਵਾਸਤੇ ਪੋਲੈਂਡ ਜਾ ਰਿਹਾ, ਮੈਂ ਤੇ ਮੇਰਾ ਬੇਟਾ, ਤੇ ਹੋਰ ਪੰਜ Gursikh ਹੋਰ ਵੀ ਜਾ ਰਹੇ ਆ ਤੇ ਉਹਨਾਂ ਨੂੰ ਵੀ ਉਹੀ ਸਪਾਂਸਰ ਕਰਨਗੇ ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਮੇਰਾ ਮਕਸਦ ਸਿਰਫ ਇਹ ਹੈਗਾ ਕਿ ਮੈਂ ਰਿਜ਼ਲਟ ਤਿਆਰ ਕਰਕੇ ਦੇ ਰਿਹਾ ਪੂਰੇ ਇੰਡੀਆ 'ਚ। ਮੈਂ ਚਾਹੁੰਦਾ ਇਹ ਕੰਮ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਜਿੰਨੀ ਸਿੱਖ ਸਪੋਰਟ ਮਿਲੇਗੀ, ਜਿਹੜੇ ਜਿਹੜੇ ਅੱਗੇ ਮੋਜਰ ਸੇਵਾ ਕਰਦੇ ਨੇ, ਉਹ ਮੇਰੇ ਨਾਲ ਜੁੜਨਗੇ ਤੇ ਆਪਾਂ ਮਿਲ ਕੇ ਇੱਕ ਟੀਮ ਵਰਕ ਨਾਲ ਪੂਰੇ ਇੰਡੀਆ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਜਿਹੜੇ ਆਪਣੇ ਦੇਸ਼ ਦੇ ਵਿੱਚ ਅੱਜ ਕੱਲ੍ਹ ਪ੍ਰੋਬਲਮ ਚੱਲ ਰਹੀ ਹੈ ਨਸ਼ੇ ਦੀ, ਯੂਥ ਕੋਲ ਕੋਈ ਕੰਮ ਨਹੀਂ ਹੈਗਾ। ਜੇ ਆਪਾਂ ਇੰਡੀਆ ਦੇ ਸਾਰੇ ਨੌਜਵਾਨਾਂ ਨੂੰ ਪਲੇਅਰ ਬਣਾ ਦਈਏ ਤੇ ਵਰਲਡ ਵਿੱਚ ਸਾਡਾ ਝੰਡਾ ਪੂਰੇ ਵਰਲਡ 'ਚ ਗੱਡ ਸਕਦਾ, ਕਿਉਂਕਿ ਪਲੇਅਰ ਦੀ ਬਹੁਤ ਵੱਡੀ ਲਾਈਫ ਹੈ। ਇੱਥੇ ਨੌਜਵਾਨਾਂ ਨੂੰ ਬਾਹਰ ਜਾਂਦਾ ਪਿਆ, ilets ਕਰੋ, ਬਾਹਰ ਜਾਓ, ਉੱਥੇ ਦਿਹਾੜੀਆਂ ਕਰੋ, ਇਹ ਕਰੋ, ਉਹ ਕਰੋ, ਮਜਬੂਰੀਆਂ, ਕਿਉਂਕਿ ਸਰਕਾਰਾਂ ਵੱਲੋਂ ਕੋਈ ਨੌਕਰੀ ਨਹੀਂ। ਪਰ ਗੇਮ ਦੇ ਵਿੱਚ ਇੰਨੀ ਫੈਸਿਲਿਟੀ ਹੈ, ਗੇਮ ਵਿੱਚ ਮੈਂ ਲੱਖਾਂ ਰੁਪਏ ਕਮਾ ਸਕਦਾ। ਗੇਮ ਦੇ ਵਿੱਚ ਜਿਵੇਂ ਹੋਰ ਕੰਟਰੀਆਂ ਵਿੱਚ, ਜਿਵੇਂ ਉਜ਼ਬੇਕਿਸਤਾਨ ਗਏ ਸੀ ਅਸੀਂ, ਮੈਂ ਖੁਦ ਗੋਲਡ ਜਿੱਤ ਕੇ ਆਇਆ ਜੁਜੁਟਸੂ ਗੇਮ ਵਿੱਚ, ਮੇਰਾ ਬੇਟਾ ਜਿੱਤ ਕੇ ਆਇਆ, ਮੇਰੇ ਨਾਲ ਚਾਰ ਬੱਚੇ ਹੋਰ ਗਏ ਸੀ, ਉਹ ਵੀ ਜਿੱਤ ਕੇ ਆਏ ਆ। ਤੋ ਉਸ ਗੇਮ ਦੇ ਵਿੱਚ ਸਾਨੂੰ ਇੰਡੀਆ ਵੱਲੋਂ ਤਾਂ ਕੋਈ ਸਪੋਰਟ ਨਹੀਂ ਮਿਲੀ, ਕੋਈ ਗਵਰਨਮੈਂਟ ਵੱਲੋਂ ਨਹੀਂ ਮਿਲੀ, ਕਿਉਂਕਿ ਏਸ਼ੀਆ ਚੈਂਪੀਅਨਸ਼ਿਪ ਗਏ, ਪਰ ਜਿਹੜੇ ਜਿਹੜੇ ਕੰਟਰੀ ਦੇ, 9 ਕੰਟਰੀ ਦੇ ਆਏ ਸੀ, ਉਜ਼ਬੇਕਿਸਤਾਨ ਤੋਂ, ਕਜ਼ਾਕਿਸਤਾਨ ਤੋਂ, ਜਾਪਾਨ ਤੋਂ, ਈਰਾਨ ਤੋਂ, ਉਹ ਰਸ਼ੀਆ ਤੋਂ ਜਿਹੜੇ ਆਏ ਸੀ, ਉਹਨਾਂ ਦੇ ਗਵਰਨਮੈਂਟ ਨੇ 18 ਸਾਲ ਤੋਂ ਉੱਪਰ ਵਾਲਿਆਂ ਨੂੰ ਸਾਰਿਆਂ ਨੂੰ ਆਰਮੀ ਜੋਬ ਮਿਲਦੀ ਹੈ ਐਂਡ ਲੱਖਾਂ ਰੁਪਏ ਇਨਾਮ ਮਿਲਦੇ, 2-2 ਲੱਖ ਰੁਪਏ ਦੀ, ਉਹ ਆਉਣ ਜਾਣ ਦਾ ਖਰਚਾ ਵੀ ਉਹਨਾਂ ਦੀ ਗਵਰਨਮੈਂਟ ਕਰਦੀ ਹੈ। ਸਾਡੀ ਗਵਰਨਮੈਂਟ ਸਿਰਫ ਫਿਕਸ ਗੇਮਾਂ ਨੇ, ਉਹਨਾਂ ਨੂੰ ਹੀ ਕਰਦੀ ਹੈ। ਜਿਹੜੇ ਦੇਸ਼ ਦਾ ਝੰਡਾ ਆਪਾਂ ਉਜ਼ਬੇਕਿਸਤਾਨ ਲਹਿਰਾ ਕੇ ਆਏ ਹਾਂ, ਉਸ ਦੇਸ਼ ਦੇ ਝੰਡੇ ਨੂੰ ਆਪਾਂ ਲਹਿਰਾਇਆ, ਅਸੀਂ ਜਿੱਤਿਆ, ਇੰਡੀਆ ਦਾ ਮਾਣ ਵਧਾਇਆ, ਆਪਣੇ ਹਰਿਆਣਾ ਦਾ ਮਾਣ ਵਧਾਇਆ ਚੈਂਪੀਅਨਸ਼ਿਪ ਵਿੱਚ, ਜਿਹਦੇ 'ਚ 10 ਕੰਟਰੀਆਂ ਆਈਆਂ, ਤੇ ਸਾਨੂੰ ਸਨਮਾਨਿਤ ਤੱਕ ਨਹੀਂ ਸਰਕਾਰਾਂ ਵੱਲੋਂ ਕੀਤਾ ਗਿਆ। ਉਹ ਕਹਿੰਦੇ ਪ੍ਰਾਈਵੇਟ ਗੇਮ ਹੈ।
ਮੇਰਾ ਸਵਾਲ ਇਹੀ ਸੀਗਾ ਵੈਸੇ।
ਗੇਮਾਂ ਕਿੰਨੀਆਂ ਨੇ? ਗੇਮਾਂ ਕਿੰਨੀ? ਕ੍ਰਿਕਟ ਪ੍ਰਾਈਵੇਟ ਨਹੀਂ ਹੈ। ਕ੍ਰਿਕਟ ਦੇ ਧੋਨੀ ਨੂੰ ਆਪਣੇ ਪ੍ਰਧਾਨ ਮੰਤਰੀ ਲਗਾ ਲਓ, ਕੋਈ ਵੀ ਲਗਾ ਲਓ, ਸਭ ਜਾਂ ਕੋਈ ਵੀ ਕਿਸੇ ਵੀ ਪਾਰਟੀ ਦਾ ਸਭ ਤੋਂ ਜ਼ਿਆਦਾ ਸਨਮਾਨਿਤ। ਕ੍ਰਿਕਟ ਕੋਈ ਓਲੰਪਿਕ ਗੇਮ ਹੈ? ਨਹੀਂ। ਕ੍ਰਿਕਟ ਕੋਈ ਸਰਕਾਰੀ ਗੇਮ ਹੈ? ਨਹੀਂ। ਪਰ ਕ੍ਰਿਕਟ ਮੇਂ ਬਹੁਤ ਕੁਝ ਹੋਤਾ ਹੈ। ਐਸੇ ਹੀ ਕਿਤਨੀ ਗੇਮਾਂ ਪ੍ਰਾਈਵੇਟ ਹੈ। ਪੰਜਾ ਆਰਮ ਰੈਸਲਿੰਗ ਜਿਹੜੀ ਸੀ ਕਰਾ ਰਹੇ, ਇਹ ਕਿਹੜਾ ਸਰਕਾਰੀ ਹੈ? ਪ੍ਰਾਈਵੇਟ ਹੈ, ਪਰ ਇਹ ਵਰਲਡ ਲੈਵਲ ਤੇ ਹੈ, ਹਨਾ? ਹੁਣ ਦੇਖੋ, ਬਿਗ ਬੌਸ ਦੇ ਜਿਹੜਾ ਜਿੱਤਦਾ ਹੈ, ਉਹਨੂੰ ਤਾਂ ਸਾਡੇ ਮੁੱਖ ਮੰਤਰੀ ਜੀ ਵੀ ਸਨਮਾਨਿਤ ਕਰਦੇ ਆ, ਮਿਲਦੇ ਆ, ਤੇ ਜਿਹੜੇ ਸਾਡੇ ਪਲੇਅਰਸ ਇੰਨਾ ਮਿਹਨਤ ਕਰ ਰਹੇ ਆ, ਸਾਡੇ ਵਾਸਤੇ ਕੁਝ ਵੀ ਨਹੀਂ ਹੈਗਾ। ਤੋ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਸਾਡੀ ਸਰਕਾਰਾਂ ਸਾਡਾ ਸਾਥ ਦੇ ਦੇਣਗੇ ਨਾ, ਤੇ ਆਪਾਂ ਨਕਸ਼ਾ ਹੀ ਚੇਂਜ ਕਰ ਦਾਂਗੇ ਆਪਣੇ ਹਰਿਆਣੇ ਦਾ, ਪੂਰੇ ਇੰਡੀਆ ਦਾ। ਸਿਰਫ ਸਾਨੂੰ ਲੋੜ ਹੈ ਸਰਕਾਰਾਂ ਦਾ, ਕਿਉਂਕਿ ਸਰਕਾਰਾਂ ਦੀ ਮਦਦ ਹੋਏ ਤੇ ਇਹ ਕੰਪੀਟੀਸ਼ਨ ਮੈਂ ਵੱਡੇ ਲੈਵਲ ਤੇ ਲਿਜਾ ਸਕਦਾ। ਮੈਂ ਹਰ ਪ੍ਰੋਗਰਾਮ 'ਚ ਕਿੰਨੇ ਸਾਲਾਂ ਤੋਂ ਗੁਜ਼ਾਰਿਸ਼ ਕਰ ਰਿਹਾ ਵੀ ਸਰਕਾਰੋਂ ਮਦਦ ਕਰੋ, ਸਰਕਾਰਾਂ ਜਿਹੜੀਆਂ ਨੇ ਉਹਨਾਂ ਦਾ ਫਰਜ਼ ਬਣਦਾ ਹੈ, ਇਹ ਕੰਮ ਉਹਨਾਂ ਦਾ ਹੈ।
ਬਿਲਕੁਲ।
ਪਰ ਅਸੀਂ ਸਿੱਖ ਸੰਗਤਾਂ ਮਿਲ ਕੇ, ਹੋਰ ਮੇਰੇ ਜਿੰਨੇ ਵੀ ਧਰਮਾਂ ਦੇ ਭਰਾ ਨੇ।
ਭਾਈ ਜਿੱਦਾਂ ਤੁਸੀਂ, ਮੈਂ ਸੁਣਿਆ ਸੀਗਾ ਤੁਸੀਂ ਪਲਾਨ ਕਰ ਰਹੇ ਸੀਗੇ ਅੱਗੇ ਕਿ ਪੂਰੇ ਹਰਿਆਣੇ ਦੇ ਵਿੱਚ ਜਿੰਨੇ ਜ਼ਿਲ੍ਹੇ ਨੇ, ਅੱਗੇ ਤੁਹਾਡੀ ਇਹ ਵੀ ਪਲੈਨਿੰਗ ਚੱਲ ਰਹੀ ਹੈ?
ਮੈਂ ਨੈਕਸਟ ਮੰਥ ਅਸੀਂ ਮਹੀਨੇ ਡੇਢ ਮਹੀਨੇ ਬਾਅਦ ਅਸੀਂ ਪੇਵੇ ਕਰਾ ਰਹੇ ਹਾਂ, ਫਿਰ ਅਸੀਂ ਸ਼ਾਹਬਾਦ, ਕਰਨਾਲ, ਸਾਰੇ ਪੂਰਾ ਹਰਿਆਣਾ, ਪੂਰਾ ਇੰਡੀਆ ਕਵਰ ਕਰਨਾ ਚਾਹੁੰਦਾ, ਜੋ ਮੈਂ ਹਰ ਮਹੀਨੇ ਦਾ ਇੱਕ ਇਵੈਂਟ ਸ਼ੁਰੂ ਕਰ ਰਿਹਾ, ਜਿਹਦੇ ਨਾਲ ਜੋ ਵੀ ਟੀਮ, ਜੋ ਵੀ Gursikh ਵੀਰ ਮੇਰੇ ਨਾਲ ਜੁੜਨਾ ਚਾਹੁੰਦਾ, ਆਪਣੀ ਟੀਮ ਨਾਲ ਜੁੜਨਾ ਚਾਹੁੰਦਾ, ਸਾਡੀ ਟੀਮ ਹੈ ਤੇ ਜ਼ਰੂਰ welcome ਹੈ ਜੀ, ਕਿਉਂਕਿ ਸਾਨੂੰ ਸਾਰਿਆਂ ਦੇ ਸਾਥ ਦੀ ਲੋੜ ਹੈ। ਇੱਥੇ ਜਿਹੜਾ ਪ੍ਰੋਗਰਾਮ ਹੈ ਵੀ ਮੇਰੀ ਟੀਮ ਨੇ ਮਿਲ ਕੇ ਕੀਤਾ। ਸਾਡੀ ਟੀਮ ਵਿੱਚ 50 ਤੋਂ 60 ਬੱਚੇ ਨੇ, ਸਾਰੇ ਧਰਮਾਂ ਦੇ ਨੇ, ਸਿੱਖ ਕਮਿਊਨਿਟੀ ਦੇ ਨਹੀਂ ਹੈ, ਸਾਰੇ ਨੇ, ਸਾਰੇ ਮਿਲ ਕੇ।
ਮੈਂ ਵੈਸੇ ਨਾ ਤੁਹਾਡੀ ਵੀਡੀਓਜ਼ ਪੁਰਾਣੀਆਂ ਵਿਖਾਈਆਂ ਉੱਥੇ ਮੋਹਾਲੀ, ਤੇ ਉਹ ਕਹਿੰਦੇ ਵੀ ਇਹਨਾਂ ਨੂੰ ਮੋਹਾਲੀ ਬੁਲਾਓ, ਕਹਿੰਦੇ ਐਰੋ ਸਿਟੀ ਬੁਲਾਓ ਇਹਨਾਂ ਨੂੰ, ਤੇ ਇਦਾਂ ਦੇ ਬੱਚੇ ਕਹਿੰਦੇ ਤਿਆਰ ਕਰੋ, ਇਹ ਬੜੇ ਕਮਾਲ ਦੇ, ਕਿਉਂਕਿ ਬੱਚੀਆਂ ਵੀ ਮੈਂ ਦੇਖੀਆਂ ਬੜੀ ਕਮਾਲ ਦੀਆਂ।
ਹਾਂਜੀ, ਆਪਣੇ ਕੋਲ ਬੇਟੀਆਂ ਨੇ, ਬੇਟੇ ਨੇ। ਬੇਟੀਆਂ ਮੇਰੇ ਕੋਲ 12-13 ਇੰਟਰਨੈਸ਼ਨਲ ਪਲੇਅਰ ਹੈ, ਲੜਕੇ ਇੰਟਰਨੈਸ਼ਨਲ ਪਲੇਅਰ ਤਿਆਰ ਕੀਤੇ, ਬਹੁਤ ਕੁਝ ਆਪਣੇ ਕੋਲ ਵਾਹਿਗੁਰੂ ਦੀ ਕਿਰਪਾ ਨਾਲ। ਮੇਰੀ ਅਕੈਡਮੀ ਹੈ, ਹੁਣ ਅਕੈਡਮੀ ਸੰਗਤਾਂ ਦੀ ਸਪੋਰਟ ਨਾਲ ਮੈਂ ਚਲਾ ਰਿਹਾ। ਸੰਗਤਾਂ ਨੇ ਮੈਨੂੰ ਹੁਣ ਮੱਖਣ ਸ਼ਾਹ ਲੁਬਾਣਾ ਗੁਰਦੁਆਰਾ ਹੈ ਜੀ, ਸਿੱਖ ਸੈਂਟਰ ਨਿਊਯਾਰਕ, ਉਹਨਾਂ ਨੇ 6 ਲੱਖ ਰੁਪਏ ਦਾ ਮੈਨੂੰ ਰਿੰਗ ਸਪਾਂਸਰ ਕੀਤਾ ਬੱਚਿਆਂ ਵਾਸਤੇ, ਜੋ ਕਿੱਡੀ ਵੱਡੀ ਗੱਲ ਹੈ, ਜੋ ਕੰਮ ਸਰਕਾਰਾਂ ਦਾ ਸੀ।
ਠੀਕ ਹੈ ਜੀ, ਹੁਣ ਅੱਗੇ
ਭਾਜੀ, ਜਿੱਦਾਂ ਹੁਣ ਤੁਸੀਂ ਕਰ ਰਹੇ ਹੋ, ਅੱਗੇ ਪਲੈਨਿੰਗ ਵੀ ਤੁਹਾਡੀ ਚੱਲ ਰਹੀ ਹੈ, ਕਿ ਗਵਰਨਮੈਂਟ ਵੱਲੋਂ ਜਿੱਦਾਂ ਤੁਹਾਨੂੰ ਕੋਈ ਐਪਰੀਸ਼ੀਏਸ਼ਨ ਨਹੀਂ ਆ ਰਹੀ, ਜਿੱਦਾਂ ਇੱਥੇ ਤੁਸੀਂ ਏਡੇ ਏਡੇ ਵੱਡੇ ਪ੍ਰੋਗਰਾਮ ਕਰ ਰਹੇ ਹੋ?
ਹਾਂਜੀ, ਪਤਾ ਕੀ ਗੱਲ ਹੁੰਦੀ ਆ, ਜੇ ਮੈਂ ਇੰਟਰਨੈਸ਼ਨਲ ਪਲੇਅਰ ਆ ਵਾਹਿਗੁਰੂ ਦੀ ਕਿਰਪਾ ਨਾਲ, ਮੈਨੂੰ 12 ਤੋਂ 14, 15, 16 ਸਾਲ ਹੋ ਗਏ ਮੈਂ ਆਪਣੇ ਹਰਿਆਣਾ ਦਾ ਨਾਂ ਪੂਰੇ ਵਰਲਡ 'ਚ ਚਮਕਾਇਆ।
ਹਾਂਜੀ ਜੀ।
ਮੈਨੂੰ ਫਿਰ ਵੀ ਲਾਈਨ 'ਚ ਜਾ ਕੇ ਫਾਈਲਾਂ ਲੈ ਕੇ ਜਾਣਾ ਪਵੇ ਸਰਕਾਰਾਂ ਦੇ ਕੋਲ। ਪਿਛਲੇ ਵੀ ਕਈ ਸਰਕਾਰਾਂ ਆਈਆਂ, ਕਾਂਗਰਸ ਆਈ ਹੈ, ਹੁਣ ਬੀਜੇਪੀ ਸਰਕਾਰ ਹੈ, ਸਾਰੀ ਸਰਕਾਰਾਂ ਨੇ, ਸਾਰਿਆਂ ਕੋਲ ਮੈਂ ਗਿਆ, ਜਾ ਕੇ ਆਇਆ, ਪਰ ਮੈਨੂੰ ਆਪਣੇ ਵਾਸਤੇ ਕੁਝ ਨਹੀਂ ਚਾਹੀਦਾ। ਮੈਂ ਚਾਹੁੰਦਾ ਕਿ ਯਾਰ ਬੱਚਿਆਂ ਵਾਸਤੇ ਤਾਂ ਕਰੋ ਕੁਝ।
ਤੁਹਾਨੂੰ ਕਦੇ ਹਤਾਸ਼ਾ ਨਹੀਂ ਹੁੰਦੀ ਵੀ ਕੋਈ ਐਪਰੀਸ਼ੀਏਸ਼ਨ ਵੀ ਨਹੀਂ ਆ ਰਹੀ, ਕਿਉਂਕਿ ਨਾ ਤਾਂ ਤੁਸੀਂ
ਬਸ ਨੋ, ਪਤਾ ਕੀ ਗੱਲ ਹੈ, ਆਪਾਂ ਵਾਹਿਗੁਰੂ ਤੇ ਵਿਸ਼ਵਾਸ ਕਰਨ ਵਾਲੇ ਬੰਦੇ ਆ, ਆਪਾਂ ਆਪਣੇ ਵਾਹਿਗੁਰੂ ਤੇ ਵਿਸ਼ਵਾਸ ਕਰੀਦਾ, ਇਕੱਲੇ ਚੱਲ ਪਈਦਾ, ਇਹ ਹਾਂ ਚੜ੍ਹਦੀ ਕਲਾ 'ਚ ਪਰਮਾਤਮਾ ਤੇ ਜਿਹੜਾ ਵਿਸ਼ਵਾਸ ਕਰਦਾ ਨਾ, ਸਾਰੇ ਕੰਮ ਹੋਏ।
ਚੜ੍ਹਦੀ ਕਲਾ 'ਚ ਹੀ ਰਹਿੰਦੇ ਹੋ।
ਐਡਾ ਵੱਡਾ ਕੰਪੀਟੀਸ਼ਨ ਕਰਾਉਣਾ, ਤੁਸੀਂ ਦੇਖਿਆ ਹੀ ਸਾਰੇ ਸੀਨ, ਤੁਸੀਂ ਜ਼ਰੂਰ ਚੈਨਲ ਤੇ ਦਿਖਾਣਾ। ਤੇ ਹੁਣ ਮੈਂ ਥੋੜਾ ਬਸ ਆਇਆ ਸੀ ਕਿਉਂਕਿ ਖਾਣਾ ਨਹੀਂ ਖਾਧਾ ਸੀ, ਥੋੜਾ ਖਾਣਾ ਖਾਧਾ।
ਉਹ ਭਾਜੀ, ਮੇਰਾ ਇੱਕ ਸਵਾਲ ਹੈ, ਅਸੀਂ ਜੇ ਕਿਸੇ ਬੱਚੇ ਨੂੰ ਇਕੱਠਾ ਕਰਨਾ ਹੋਵੇ ਨਾ, ਵੈਸੇ ਜੇ ਅਸੀਂ ਲਾਲਚ ਵੀ ਦਈਏ ਵੀ ਤੁਹਾਨੂੰ ਪੈਸੇ ਦਿੰਦੇ, ਬੱਚੇ ਤਾਂ ਵੀ ਨਹੀਂ ਟਿਕਦੇ। ਲੇਕਿਨ ਇੱਥੇ ਚਲੋ ਗਰਮੀ ਵੀ ਹੈਗੀ ਹੈ ਹਨਾ, ਹਾਲਾਂਕਿ ਪੱਖੇ ਲੱਗੇ, ਕੂਲਰ ਲੱਗੇ, ਪਰ ਗਰਮੀ ਵੀ ਅੱਤ ਦੀ ਗਰਮੀ ਹੈ।
ਬਹੁਤ ਗਰਮੀ, ਮੈਂ ਦੂਸਰੀ ਵਾਰ ਨਹਾ ਕੇ ਆਇਆ ਹੁਣੇ, ਘਰੋਂ ਤਿਆਰ ਹੋ ਕੇ ਆਇਆ।
ਹਾਂ, ਤੇ ਇਹਦੇ ਬਾਵਜੂਦ ਬੱਚੇ ਉੱਥੇ ਡਟੇ ਹੋਏ ਔਰ ਮੇਰਾ ਵੀ ਉੱਠਣ ਨੂੰ ਦਿਲ ਨਹੀਂ ਕਰ ਰਿਹਾ ਸੀ।
ਕਿਉਂਕਿ ਸਾਡੇ ਕੰਪੀਟੀਸ਼ਨ ਵਿੱਚ ਦੇਖੋ ਆਂਦੇ ਹੀ ਬੱਚੇ ਨੂੰ ਰਿਫਰੈਸ਼ਮੈਂਟ ਵਧੀਆ ਦਿੱਤੀ ਜਾਂਦੀ ਹੈ। ਅਸੀਂ ਦੇਖੋ ਸਾਰਿਆਂ ਨੂੰ ਫਰੂਟਸ ਦਿੱਤਾ ਆਂਦੇ ਹੀ, ਕੌਫੀ ਸਾਡੀ ਸਾਰਾ ਦਿਨ ਚੱਲਦੀ ਹੈ, ਖਾਣਾ ਸਾਨੂੰ ਸਵੇਰ ਤੋਂ ਸ਼ਾਮ ਚੱਲਦਾ।
ਹਾਂਜੀ ਹਾਂਜੀ।
ਸਾਡਾ ਕੰਮ ਪੈਸਾ ਕਮਾਉਣਾ ਨਹੀਂ ਹੈ, ਸਾਡਾ ਕੰਮ ਆਪਣੀ ਜੇਬ ਚੋਂ ਲਾਣਾ ਹੈ। ਜਿਹੜੇ ਬੱਚਾ ਇੰਨੀ ਦੂਰੋਂ ਆ ਰਿਹਾ, ਕੋਈ ਭਿਵਾਨੀ ਤੋਂ ਆ ਰਿਹਾ, ਕੋਈ ਅੰਮ੍ਰਿਤਸਰ ਤੋਂ ਆ ਰਿਹਾ, ਕੋਈ ਜਲੰਧਰ ਤੋਂ ਆ ਰਿਹਾ, ਕੋਈ ਚੰਡੀਗੜ੍ਹ ਤੋਂ ਆ ਰਿਹਾ, ਉਹ ਬੱਚੇ ਨੂੰ ਸਵੇਰ 10 ਬੱਚੇ ਤਾਂ ਮੇਰੀ ਅਕੈਡਮੀ 'ਚ ਰਾਤ ਨੂੰ ਲਏ ਨੇ, ਉਹਨਾਂ ਦਾ ਖਾਣ ਦਾ, ਰਹਿਣ ਦਾ, ਕਿਉਂਕਿ ਇਹ ਸੇਵਾ ਮੇਨ ਹੈ। ਜਦ ਤੱਕ ਅਸੀਂ ਪ੍ਰੈਕਟੀਕਲ ਸੇਵਾ ਨਹੀਂ ਕਰਦੇ, ਕੀ ਫਾਇਦਾ? ਠੀਕ ਹੈ ਜੀ, ਸਾਨੂੰ ਅਸੀਂ ਕਿਸੇ ਮੰਦਰ, ਗੁਰਦੁਆਰੇ, ਐਨੀਥਿੰਗ, ਸਾਰੀ ਜਗ੍ਹਾ ਸੇਵਾ ਕਰਨੀ ਚਾਹੀਦੀ ਹੈ, ਪਰ ਮੈਂ ਚਾਹੁੰਦਾ ਕਿ ਤੁਸੀਂ ਬੱਚਿਆਂ ਦੀ ਇੱਥੇ ਵੀ ਸੇਵਾ ਕਰੋ। ਤੋ ਮੈਂ ਪ੍ਰੈਕਟੀਕਲ ਹੈਲਪ ਕਰਕੇ ਥੋੜਾ ਖੁਸ਼ ਹੋਣਾ ਜਲਦੀ, ਕਿਉਂਕਿ ਸਾਡੇ ਸਾਹਮਣੇ ਬੱਚਿਆਂ ਦੀ ਸੇਵਾ ਹੋ ਰਹੀ ਹੈ। ਤੇ ਮੈਂ ਚਾਹਾਂਗਾ ਜਿੰਨੀ ਵੀ ਸੰਗਤਾਂ ਸੁਣ ਰਹੀਆਂ ਨੇ, ਜ਼ਰੂਰ ਸਾਡੀ ਟੀਮ ਨਾਲ ਜੁੜੋ ਆਪਣੇ ਆਪਣੇ ਸ਼ਹਿਰਾਂ 'ਚ। ਤੁਸੀਂ, ਮੇਰਾ ਨੰਬਰ ਹੈ ਜੀ 8708516711, ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਆਪਣੇ ਸ਼ਹਿਰ 'ਚ ਤੁਸੀਂ ਕੋਈ ਵੀ ਕੰਪੀਟੀਸ਼ਨ ਕਰਾਉਣਾ ਚਾਹੁੰਦੇ ਹੋ ਕਿਸੇ ਤਰ੍ਹਾਂ ਦਾ ਵੀ, ਤੇ ਮੈਂ ਹਾਜ਼ਰ ਆਪਣੀ ਟੀਮ ਦੇ ਨਾਲ, ਆਪਾਂ ਕਰਾਉਂਗੇ ਜ਼ੀਰੋ ਪੈਸੇ ਨਾਲ, ਮਤਲਬ ਕੋਈ ਅਸੀਂ ਪੈਸਾ ਨਹੀਂ ਲਾਂਗੇ, ਸਿਰਫ ਕੰਪੀਟੀਸ਼ਨ ਕਰਾਵਾਂਗੇ। ਪੈਸਾ ਲਈ ਸਪਾਂਸਰ ਤੁਸੀਂ ਲੱਭੋ, ਆਪਾਂ ਬੱਚਿਆਂ ਦੇ ਉਤਸ਼ਾਹ ਵਧਾਈਏ, ਨਸ਼ਾ ਮੁਕਤ ਕਰੀਏ ਤੇ ਸਿੱਖੀ ਦਾ ਪ੍ਰਚਾਰ ਕਰੀਏ। ਤੇ ਦੂਸਰਾ, ਅੱਜ ਅਸੀਂ ਇੱਕ ਹੋਰ ਕੰਪੀਟੀਸ਼ਨ ਕਰਾਇਆ ਜੀ, ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ। ਜਿਹੜਾ ਲੰਬਾ ਜੈਕਾਰਾ ਛੱਡੇਗਾ ਉਹਨੂੰ 1100 cash, big trophy and supplement ਦਿੱਤੇ ਹੈ। ਤੋ ਉਹਦੇ ਵਿੱਚ ਇੱਕ ਬੇਟੀ ਜਿੱਤੀ ਹੈ ਜੋ 26 ਮਿੰਟ 26 ਸੈਕਿੰਡ ਲੰਬਾ ਜੈਕਾਰਾ ਬੋਲਿਆ, ਇੱਕ ਬੇਟੀ ਜਿੱਤੀ ਹੈ ਤੇ ਉਹਨੂੰ ਅਸੀਂ ਪ੍ਰਾਈਜ਼ ਦਿੱਤਾ ਹੈ।
ਤੇ ਅਵਾਰਡ ਵੀ ਦਿੱਤੇ ਜਾ ਰਹੇ ਸੀ ਬੱਚਿਆਂ ਨੂੰ।
ਸਿੱਖ ਧਰਮ ਦਾ ਮਤਲਬ ਹੈ ਸਿੱਖੋ, ਅਸੀਂ ਸਿੱਖਣਾ ਹੈ, ਨੀਵੇਂ ਬਣ ਕੇ ਰਹਿਣਾ ਐਂਡ ਜਦੋਂ ਜ਼ੁਲਮ ਹੋਏ ਤੇ ਡਟ ਕੇ ਖੜੇ ਵੀ ਹੋਣਾ, ਹਰ ਕਿਸੇ ਦੀ ਗਰੀਬ ਦੀ ਰੱਖਿਆ ਕਰਨੀ ਹੈ।
ਹਾਂਜੀ ਹਾਂਜੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਅਸੀਂ ਸਰਬੱਤ ਦਾ ਭਲਾ ਰੋਜ਼ ਅਰਦਾਸ ਵਿੱਚ ਮੰਗਦੇ ਹਾਂ ਤੇ ਸਾਡੇ ਸਾਰੇ ਆਪਣੇ ਨੇ, ਤੇ ਸਾਰਿਆਂ ਨੂੰ ਲੈ ਕੇ ਆਪਾਂ ਅੱਗੇ ਵਧੀਏ ਤੇ ਆਪਣੇ ਸਮਾਜ ਨੂੰ ਵਧੀਆ ਬਣਾਈਏ।
ਬਹੁਤ ਬਹੁਤ ਧੰਨਵਾਦ। ਵੀਰ ਜੀ ਕੋਲ ਅੱਜ ਥੋੜੀ ਜਿਹੀ ਮਸਰੂਫੀਅਤ ਹੈ, ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ ਇਹਨਾਂ ਦੀ ਅਕੈਡਮੀ ਦੇ ਵਿੱਚ ਜਾ ਕੇ, ਇਹਨਾਂ ਦੀ ਜਿਹੜੀ ਪ੍ਰੈਕਟਿਸ ਕਰਦੇ ਬੱਚੇ, ਔਰ ਇਹਨਾਂ ਦੀ ਬੇਟੀ ਬੜੀ ਪਿਆਰੀ ਹੈ ਨਿੱਕੀ ਜੀ, ਉਹਨੇ ਵੀ ਗੋਲਡ ਜਿੱਤੇ ਅੱਜ। ਤੁਹਾਨੂੰ ਦੁਬਾਰਾ ਲੈ ਕੇ ਚੱਲਦੇ ਹਾਂ, ਇੱਕ ਵਾਰ ਦਰਸ਼ਨ ਕਰਵਾ ਦਈਏ ਤੇ ਫਿਰ ਵਿਦਾ ਲਵਾਂਗੇ। ਬਹੁਤ ਬਹੁਤ ਧੰਨਵਾਦ ਵੀਰ ਜੀ, ਸਾਡੇ ਵੱਲੋਂ ਬਹੁਤ ਦੁਆਵਾਂ, ਚੜ੍ਹਦੀ ਕਲਾ ਚ ਰਹੋ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮਨ ਖੁਸ਼ ਹੋ ਜਾਣਾ, ਇੱਕ ਵਾਰੀ ਅੰਦਰ ਚੱਲਦੇ ਹਾਂ।
ਦੇਖ ਲਓ, ਓਕੇ ਹੈ, ਓਕੇ ਹੈ।
Okay, very good.
ਤੇ ਲਿਸਟਾਂ ਬਣ ਗਈਆਂ, ਪਰਚੀਆਂ ਤਿਆਰ ਹੋ ਗਈਆਂ, ਹੁਣ ਮੈਡਲ।
ਇਹ ਭਾਜੀ ਚੈਂਪੀਅਨ ਚੈਂਪੀਅਨ ਦੀਆਂ ਪਰਚੀਆਂ ਨੇ, ਇਹ ਬਾਊਟਾਂ ਦਾ ਹੋਏਗਾ। ਹੁਣ ਪੰਜ ਜਣੇ ਨੇ ਜਿਹੜੇ ਗੋਲਡ ਮੈਡਲਿਸਟ ਨੇ ਆਪਣੇ ਆਪਣੇ weight category ਦੇ ਵਿੱਚ, ਇਹਨੇ ਪਰਚੀਆਂ ਪੈਣਗੀਆਂ, ਇੱਕ ਨੂੰ ਬਾਈ ਮਿਲੇਗੀ। ਉਸ ਤੋਂ ਬਾਅਦ ਫਿਰ ਅਗਲਿਆਂ ਦੇ ਦੋਨਾਂ ਦੀ ਬਾਊਟ ਹੋਣਗੀਆਂ ਤੇ ਫਿਰ ਉਹਨਾਂ ਚੋਂ ਆਪਾਂ ਪੰਜ ਜਣਿਆਂ ਚੋਂ ਇੱਕ ਓਵਰਆਲ ਚੈਂਪੀਅਨ ਚੈਂਪੀਅਨ ਨਿਕਲੇਗਾ।
ਸਹੀ ਹੈ ਜੀ। ਤੇ ਚੈਂਪੀਅਨ ਆਫ ਚੈਂਪੀਅਨ ਸਰਦਾਰ ਅਰਸ਼ਦੀਪ ਸਿੰਘ ਵਿਰਕ ਗੱਲਬਾਤ ਕਰ ਰਹੇ ਸੀ। ਇੱਧਰ ਵੀ ਦੇਖੋ ਤੁਸੀਂ, ਕਮਾਲ ਦਾ। ਲਓ ਜੀ, ਪੂਰਾ ਜ਼ੋਰ ਲੱਗਿਆ ਪਿਆ ਮੁੰਡਿਆਂ ਦਾ।